ਕਿਵੇਂ ਆ ਭੋਲਾ ਸਿੰਘ ਜੀ?
ਠੀਕ ਹੈ ਜੀ, ਖਾਲਸਾ ਜੀ।
ਤੇ ਕਿਵੇਂ ਉਦਾਸ ਜਿਹਾ ਬੈਠਾ, ਕੀ ਗੱਲ ਆ?
ਅੱਜ ਤਾਂ ਜੇ ਤੁਸੀਂ ਅਸਲ ਪੁੱਛੋ ਮਨ ਉਦਾਸ ਹੀ,
ਕੀ ਗੱਲ ਹੋ ਗਈ?
ਪੂਰਾ ਹੀ ਦੁੱਖ
ਅੱਛਾ, ਗੱਲ ਕੀ ਹੋ ਗਈ?
ਦੁੱਖ ਜੀ, ਨਿੱਤ ਨੌਜਵਾਨ ਮੁੰਡੇ ਮਰੀ ਜਾਂਦੇ।
ਇਹ ਤਾਂ ਹਾਂਜੀ ਹਾਂਜੀ
ਇਹ ਸਰਕਾਰਾਂ ਨਸ਼ਾ ਤਾਂ ਕਿੱਥੋਂ ਬੰਦ ਕਰ ਦੇਣਗੀਆਂ, ਇਹਨਾਂ ਤੋਂ ਤਾਂ ਚਾਈਨਾ ਡੋਰ ਵੀ ਨਹੀਂ ਬੰਦ।
ਸਹੀ ਗੱਲ ਆ, ਹਾਂਜੀ।
ਚਾਈਨਾ ਡੋਰ ਨਾਲ ਹੁਣ ਜਿਹੜਾ ਕੱਲ੍ਹ ਮੁੰਡਾ ਦੇਖਿਆ ਉਹ ਸਮਰਾਲੇ ਅੰਨੀ ਦਾ,
ਹਾਂਜੀ,
ਉਹਦੇ ਯਾਰ ਗਲ 'ਚ ਵਿਚਾਰੇ ਦੇ ਚਾਈਨਾ ਡੋਰ ਪੈ ਗਈ, ਕੱਲਾ ਜਵਾਕ ਸੀ,
ਸਹੀ ਗੱਲ ਆ ਜੀ।
ਤੇ ਹੁਣ ਉਹ ਘਰ ਨੂੰ ਹੀ ਪੁੱਛਿਆ ਜਾਣ
ਹਾਂਜੀ,
ਹੈਂ। ਜਦੋਂ ਸਰਕਾਰਾਂ ਤੋਂ ਚਾਈਨਾ ਡੋਰ ਵੀ ਨਹੀਂ ਖਤਮ ਹੁੰਦੀ, ਪਰ ਦੁਕਾਨਾਂ 'ਤੇ ਜਾ ਜਾ ਛਾਪੇ ਮਾਰ ਕੇ
ਸਹੀ ਗੱਲ ਆ, ਹਾਂਜੀ।
ਹੈਂ। ਤੇ ਉਹਦੀ ਮਾਂ ਦਾ ਐਡਾ ਬੁਰਾ ਹਾਲ ਸੀ ਹਸਪਤਾਲ 'ਚ ਜਦੋਂ ਉਹਦੀ ਮੌਤ ਹੋਈ। ਮੈਂ ਕਹਿਣਾ ਰੱਬ ਉਹੇ ਜਿਹਾ ਕੋਈ ਬੁਰਾ ਟਾਈਮ ਕਿਸੇ 'ਤੇ ਲੈ ਕੇ ਨਾ ਆਵੇ
ਸਹੀ ਹੈ ਜੀ।
ਹੈਂ।
ਹਾਂਜੀ।
ਕਿੰਨੇ ਲੋਕ, ਚਲੋ ਚਾਈਨਾ ਡੋਰ ਕਿਸੇ ਜਾਨਵਰ ਦੇ ਪੈ ਗਈ, ਉਹ ਵੀ ਮਾਰਿਆ ਗਿਆ।
ਹਾਂਜੀ।
ਕਿਸੇ ਕੁੱਤੇ ਬਿੱਲੇ ਦੇ ਪੈ ਗਈ, ਉਹ ਵੀ ਮਾਰਿਆ ਗਿਆ। ਕਿਸੇ ਕਾਸੇ ਦੇ ਵੀ ਪੈ ਗਈ, ਐਸੀ ਮਾੜੀ ਡੋਰ ਹੈ ਇਹ।
ਹਾਂਜੀ,
ਪਤਾ ਨਹੀਂ ਮੈਂ ਤਾਂ ਨਾ ਕਿਹਨੇ ਇਹ ਬਣਾਈ ਆ, ਉਹਦਾ ਬੇੜਾ ਹੀ ਬਹਿ ਜੇ,
ਠੀਕ ਹੈ ਜੀ, ਹਾਂਜੀ।
ਉਹਦਾ ਬੇੜਾ ਬਹਿ ਜੇ। ਇਹ ਲੋਕਾਂ ਦਾ ਬੇੜਾ ਬਿਠਾਈ ਜਾਂਦੇ ਆ, ਤੇ ਉਹਦਾ ਬੇੜਾ ਬੈਠੇ ਹੈਂ।
ਸਹੀ ਹੈ। ਹਾਂਜੀ,
ਤੇ ਕਿਸੇ ਜਾਨਵਰ ਦੇ ਪੰਛੀ ਦੇ ਜਦੋਂ ਪਈ ਹੁੰਦੀ ਹੈ ਡੋਰ, ਜਾਂ ਤਾਂ ਉਹਦਾ ਗਲਾ ਕੱਟਿਆ ਜਾਂਦਾ।
ਸਹੀ ਹੈ। ਹਾਂਜੀ।
ਮੈਂ ਇੱਕ ਫੋਟੋ ਦੇਖੀ YouTube 'ਤੇ, ਕਿਸੇ ਆਪਣੇ ਵੀਰ ਭਾਈ ਦੀ ਪਾਈ ਵੀ, ਇੱਕ ਤਾਂ ਕੁੱਤੇ ਦੇ ਗਲ 'ਚ ਚਾਈਨਾ ਡੋਰ ਪਈ ਵੀ, ਉਹਦਾ ਗਲ ਕੱਟਿਆ।
ਅੱਛਾ। ਹਾਂਜੀ, ਠੀਕ ਹੈ ਜੀ।
ਇੱਕ ਗੋਲੇ ਦੇ ਗਲ 'ਚ ਪਈ ਵੀ, ਉਹਦਾ ਗਲ ਕੱਟਿਆ ਗਿਆ।
ਹਾਂਜੀ ਹਾਂਜੀ।
ਇੱਕ ਐਂ ਇਨਸਾਨ ਜਾਂਦਾ ਮੋਟਰਸਾਈਕਲ 'ਤੇ, ਉਹਦਾ ਗਲ ਕੱਟਿਆ।
ਕਿੱਡਾ ਨੱਕ ਆ ਜੀ।
ਐਦੋਂ ਵੱਡਾ ਨੱਕ ਨਹੀਂ ਬੂਟਾ ਸਿਆਂ ਹੋ ਸਕਦਾ।
ਹਾਂਜੀ,
ਇਹ ਤਾਂ ਨਾ ਸਰਕਾਰ ਇਹੋ ਜਿਹੀਆਂ ਚੀਜ਼ਾਂ 'ਤੇ ਫੁੱਲ ਧਿਆਨ ਦੇਵੇ, ਕੋਈ ਵੀ ਸਰਕਾਰ ਹੈ।
ਸਹੀ ਗੱਲ ਹੈ ਜੀ, ਹਾਂਜੀ।
ਭਗਵੰਤ ਮਾਨ ਸਿਆਂ, ਤੂੰ ਇਹ ਤਾਂ ਵੇਖ, ਮੁੱਖ ਮੰਤਰੀ ਆ ਤੁਸੀਂ ਪੰਜਾਬ ਦੇ, ਫੇਰ ਕਹਿ ਦਿੰਦੇ ਆ ਤੁਸੀਂ ਸਾਡੇ 'ਤੇ ਉਂਗਲਾਂ ਉੱਠਦੀਆਂ ਹੈਂ।
ਹਾਂਜੀ ਹਾਂਜੀ।
ਤੇ ਚਾਈਨਾ ਡੋਰ ਤਾਂ ਯਾਰ ਦੁਕਾਨਾਂ 'ਤੇ ਪਤਾ ਨਹੀਂ ਪਈ ਦਾ ਕਿਸੇ ਨੂੰ ਵੀ ਪਈ ਆ ਯਾਰ,
ਜਿੰਨੀਆਂ ਵੀ ਪਤੰਗਾਂ ਚੜ੍ਹਦੀਆਂ ਹੈ ਹੀ ਚਾਈਨਾ ਡੋਰ 'ਤੇ ਜੀ।
ਕੁੱਲ ਚਾਈਨਾ ਡੋਰ 'ਤੇ।
ਹਾਂਜੀ
ਮੇਰੇ ਖੇਤ 'ਚ ਪਤੰਗ ਆਈ ਉੱਡ ਕੇ ਤੇ ਮੇਨ ਰੋਡ ਉੱਤਦੀ ਆਈ ਆ, ਅੱਜ ਵੀ ਆਪਣੇ ਦੂਜੇ ਖੇਤ ਪਈ ਆ, ਹਕੀਕਤ ਸੱਚਾਈ ਆ, ਮੈਂ ਤੈਨੂੰ ਦਿਖਾ ਦੂੰ।
ਹਾਂਜੀ ਹਾਂ
ਮੈਂ ਆਪ ਉਹਨੂੰ ਆਏ ਨਾ, ਮੈਂ ਕਿਹਾ ਯਾਰ ਕਈ ਵਾਰੀ ਦਵਾਈ ਸਪਰੇਅ ਵਗੈਰਾ ਛਿੜਕਦੇ ਕਿਤੇ ਆਪਦੇ ਪੈਰਾਂ 'ਚ ਨਾ ਪੈ ਜੇ।
ਹਾਂਜੀ।
ਜਦੋਂ ਐ ਖਿੱਚ ਕੇ ਖਿੱਚ ਕੇ ਉਹਨੂੰ ਲੱਗਿਆ ਇਕੱਠੀ ਕਰਨ, ਉਹ ਵਧੀ ਤਾਂ ਗਈ ਆ ਪਰ ਉਹ ਟੁੱਟੀ ਨਹੀਂ।
ਇਕੱਠੀ ਕਰਨ। ਹਾਂਜੀ
ਜਦੋਂ ਮੇਰੀਆਂ ਉਂਗਲਾਂ ਦੇ ਪੋਟਿਆਂ 'ਚ ਫਿਰਨ ਤੱਕ ਗਈ ਉਹ, ਫਿਰ ਮੇਰੇ ਉੱਤੇ ਆਪਣਾ ਲੋਈ ਸੀਗੀ, ਮੈਂ ਲੋਈ ਐ ਖਿੱਚ ਕੇ ਫੇਰ ਖਿੱਚੀ, ਬੂਟਾ ਜਿਹਾ ਫੇਰ ਨਹੀਂ ਟੁੱਟੀ।
ਹਾਂਜੀ।
ਹਾਰ ਕੇ ਉਹਦੇ ਨਾਲ ਕੱਟੀ ਬਲੇਡ ਨਾਲ, ਬਲੇਡ ਨਾਲ ਕੱਟ ਕੇ ਆਪਦੇ ਬਾਣ ਬਾਣ ਚੋਂ ਇਕੱਠੀ ਕਰੀ, ਤੇ ਜੇ ਉਹ ਰੋਡ ਦੇ ਥੱਲੇ ਹੁੰਦੀ ਤੇ ਅਨੇਕਾਂ ਹੀ ਜਵਾਕ ਜਾਂਦੇ ਬਾਈ, ਕੋਈ ਪੜ੍ਹਨ ਨਹੀਂ ਜਾਂਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ।
ਉਹ ਠੀਕ ਹੈ। ਹਾਂਜੀ। ਹਾਂ, ਉਹ ਬੱਚਾ ਵੀ ਉੱਥੇ ਪੜ੍ਹਨ ਹੀ ਜਾਂਦਾ ਸੀਗਾ।
ਪੜ੍ਹਨ ਨਹੀਂ ਜਾਂਦਾ ਸੀ ਵਿਚਾਰਾ, ਕੱਲਾ ਕਹਿਰਾ ਪੁੱਤ ਸੀ ਯਾਰ। ਬਹੁਤ ਦੁੱਖ ਹੋਇਆ ਉਹ ਉਹ ਵੀਡੀਓ ਦੇਖ ਕੇ ਤਾਂ ਐਂ ਜੀ ਕਰਦਾ ਯਾਰ ਵੀ ਕੀ ਇੱਕ ਪੰਜਾਬ ਜਾਈ ਕਿੱਧਰ ਨੂੰ ਜਾਂਦਾ।
ਹਾਂਜੀ। ਉਹ ਠੀਕ ਆ ਨਾ ਲੋਕਾਂ
ਕੱਲੀ ਪੰਜਾਬ ਨਹੀਂ ਬਸੰਤ ਰੁੱਤ ਚਾਹੀਦੀ ਹੈ।
ਆ
ਹੈਂ
ਸਹੀ, ਇਹੋ ਜਿਹੀ ਬਸੰਤ ਤੋਂ ਵੀ ਕੀ ਕਰਾਉਣਾ ਜਿਹੜੀ
ਕੀ ਕਰਾਉਣਾ ਜਦੋਂ ਨੌਜਵਾਨ ਹੀ ਮਰੀ ਆਪਣੇ ਮਾਰੀ ਜਾਂਦੇ ਆ ਪੰਜਾਬ।
ਜਦੋਂ ਪੱਤ ਝਾੜੀ ਲਿਆ ਤੀ ਉਹਨਾਂ ਦੇ ਘਰੇ ਤਾਂ ਇਹੋ ਜਿਹੀ ਬਸੰਤ ਤੋਂ ਆਪਾਂ ਕੀ ਕਰਾਉਣਾ ਹੈ ਨਾ।
ਹਾਂ, ਨਾ ਇਹ ਉਹ ਵਿਚਾਰਾ ਅਜੇ ਦੱਸਦੇ ਆ ਵੀ ਬਾਈ ਪਤਾ ਨਹੀਂ ਤਾਂ ਭਾਈ ਕੋਈ ਸਰਪੰਚ, ਪੂਰੀ ਵੀਡੀਓ ਤਾਂ ਦੇਖੀ ਨਹੀਂ ਗਈ, ਐਵੇਂ ਕਹਿ ਦਈਏ।
ਹਾਂਜੀ।
ਉਹ ਬਹੁਤ ਪਿੱਟਿਆ ਇਸ ਗੱਲਾਂ ਤੇ, ਬਹੁਤ ਪਿੱਟਿਆ।
ਆਹੋ ਠੀਕ ਹੈ।
ਮੈਂ ਸ਼ਰਤ ਕਰਦਾ ਟਿਕਾ ਕੇ ਇਸ ਤੇ ਚਾਈਨਾ ਡੋਰ ਤੇ ਟਿਕਾ ਕੇ ਛਾਪੇਮਾਰੀ ਕਰੇ, ਜਿਹਦੇ ਦੇ ਕੋਲੋਂ ਭਾਵੇਂ ਯਾਰ ਭੂਰਾ ਵੀ ਮਿਲਦੀ ਉਹਦੇ ਤੇ ਟਿਕਾ ਕੇ ਪਰਚਾ ਪਾਇਆ ਹੋਵੇ, ਉਹਦੀ ਕੀ ਤਾਕਤ ਆ ਚਾਈਨਾ ਡੋਰ ਵੇਚ ਜੇ।
ਮੈਂ ਤਾਂ ਹੋਰ ਗੱਲ ਕਹਿੰਦਾ ਜੀ, ਮੈਂ ਤਾਂ ਕਹਿੰਦਾ ਜਿਹੜਾ ਉਹ ਮੁੰਡਾ ਮਰਿਆ ਉਹ ਕਤਲ ਦਾ ਕੇਸ ਹੀ ਉਸ ਦੁਕਾਨਦਾਰ 'ਤੇ ਪਾਉਣ ਜਿੱਥੋਂ ਉਹ ਚਾਈਨਾ ਡੋਰ ਲਿਆਂਦੀ ਹੈ।
ਹਾਂਜੀ ਹਾਂਜੀ, ਕੀ ਪਤਾ ਹੁਣ ਬੂਟਾ ਸੇ ਆਪਾਂ ਇੱਥੇ ਆ ਗਏ, ਕਿਹੜਾ ਚੜਾ ਕੇ ਛੱਡ ਗਿਆ, ਕਿਹੜੇ ਕਿਹੜੇ ਦੀ ਕਿਤੇ ਕੋਈ ਡੋਰ ਪੈ ਗਈ, ਐਸਾ ਕੱਟ ਮਾਰਦੇ ਆ ਜੇ ਐ ਉਧਰ ਉਧਰ ਹੀ ਜਦੋਂ ਆ ਉਸਮੇਂ ਵੀ ਲੱਗ ਜਾਂਦੀ ਨਾ, ਐਂ ਕੱਟਦੀ ਹੈ ਕੈਂਚੀ ਦੀ ਤਰ੍ਹਾਂ ਇਹ, ਐਡੀ ਮਤਲਬ ਖਰਾਬ ਡੋਰ ਹੈ।
ਹਾਂਜੀ।
ਹੈਂ ਪਤਾ ਨਹੀਂ ਕਾਹਦੀ ਬਣਾਈ ਹੈ, ਕੀ ਕਰਿਆ ਉਹਦੇ 'ਚ
ਅਤੇ ਕੀ ਲੋਕਾਂ ਦੀ ਸੋਚ ਹੋਈ ਆ ਹੈ ਨਾ।
ਤੇ ਕੀ ਸੋਚ ਹੋਈ ਹੈ। ਮੈਂ ਤਾਂ ਹੁਣ ਇੱਥੇ ਵੇਂਹਦਾ ਰਹਿੰਦਾ ਯਾਰ, ਜਵਾਕ ਨਿੱਕੇ ਨਿੱਕੇ ਭੋਰਾ ਭੋਰਾ, ਕੋਈ ਕੋਠੇ ਤੋਂ ਡਿੱਗ ਪਿਆ ਪਤੰਗ ਚੜਾਉਂਦਾ,
ਹਾਂਜੀ। ਆਓ ਇੱਕ ਆਪਾਂ ਪਿੱਛੇ ਦੇਖਿਆ ਜੀ, ਉਹ ਪਾਣੀ 'ਚ ਡੁੱਬ ਕੇ ਮਰ ਗਿਆ ਕੋਠੇ 'ਤੇ।
ਕੋਠੇ ਤੋਂ ਡਿੱਗ ਕੇ ਪਾਣੀ 'ਚ ਡੁੱਬ ਕੇ ਮਰ ਗਿਆ।
ਕਿੰਨੀ ਭਿਆਨਕ ਮੌਤ ਆਈ ਹੋਊ ਵਿਚਾਰੇ ਨੂੰ।
ਹੁਣ ਅਸਲ ਤਾਂ ਅਸਲ ਤਾਂ ਉਹਦੇ ਮਾਂ ਪਿਓ ਨੂੰ ਪਤਾ ਨਾ, ਜਾਂ ਜਿਹਨੇ ਪੰਦਰਾਂ ਸਾਲ ਦਾ ਪਾਲ ਕੇ ਮਸਾਂ ਸਕੂਲ ਲਾਇਆ, ਜਵਾਨ ਕੀਤਾ ਹੈ, ਤੇ ਉਹਨੂੰ ਪਤਾ ਨਾ ਹੁਣ ਕੱਲ੍ਹ ਇਹ ਹਾਲਾਤ ਦਾ ਹੈ।
ਹਾਂਜੀ। ਹਾਂਜੀ। ਹਾਂਜੀ।
ਫੇਰ ਕਹਿਣਗੇ ਪਬਲਿਕ ਬੋਲਦੀ ਹੈ, ਤੇ ਪਬਲਿਕ ਬੋਲੇ ਨਾ ਤਾਂ ਹੋਰ ਕਰੇ ਕੀ?
ਸਹੀ ਗੱਲ ਹੈ ਜੀ। ਹਾਂਜੀ।
ਫੇਰ ਤਾਂ ਪਬਲਿਕ ਤੇ ਨਾ ਐਵੇਂ ਦੂਸ਼ਣਬਾਜ਼ੀ ਲਾ ਕੇ ਗਲਤ ਗੱਲਾਂ ਕਰਦੇ ਆ।
ਉਹ ਠੀਕ ਆ ਹੁਣ।
ਹੈਂ
ਸਰਕਾਰਾਂ ਨੂੰ ਸਖਤ ਹੋਣਾ ਚਾਹੀਦਾ ਇਹਨਾਂ ਗੱਲਾਂ 'ਤੇ ਹੈ ਨਾ।
ਮੈਂ ਤਾਂ ਕਹਿੰਦਾ ਕੋਈ ਵੀ ਸਰਕਾਰ ਹੋਵੇ, ਆਪਣੀ ਕੋਈ ਕਿਸੇ ਨਾਲ ਨਹੀਂ ਦੋਸਤੀ, ਆਪਣੀ ਦੋਸਤੀ ਉਹਦੇ ਨਾਲ ਜਿਹੜਾ ਸਹੀ ਕੰਮ ਕਰੇ।
ਹਾਂਜੀ। ਸਹੀ ਗੱਲ ਆ ਜੀ।
ਹੈਂ ਆਪਾਂ ਅੱਗੇ ਵੀ ਗੱਲਾਂ ਕਰਦੇ ਹੁੰਦੇ ਆ ਵੀ ਜੋ ਦੋਸਤ ਉਹ ਆ ਜਿਹੜਾ ਸਮੇਂ ਸਿਰ ਚੀਜ਼ ਨੂੰ ਕੰਟਰੋਲ ਕਰਕੇ ਸਮੇਂ ਸਿਰ ਪੰਜਾਬ ਦੀ ਜਵਾਨੀ ਨੂੰ ਬਚਾਵੇ।
ਹਾਂਜੀ ਹਾਂਜੀ। ਸਹੀ ਗੱਲ ਆ। ਹਾਂਜੀ।
ਚਿੱਟੇ ਨੇ ਹੁਣ ਕੀ ਕੀ ਕੁਛ ਕਰਤਾ, ਸਰਿੰਜਾਂ ਵੀ ਚੋਰੀ ਹੋਊਗੀਆਂ, ਲੈ ਦੱਸ
ਹਾਂਜੀ। ਹਾਂਜੀ ਹਾਂਜੀ।
ਆਪਣੇ ਪਿੰਡ ਚੋਂ ਬੂਟਾ ਸਾਹਿਬ ਸਰਿੰਜਾਂ ਚੋਰੀ ਹੋਊਗੀਆਂ,
ਇਹਦੋਂ ਉੱਤੇ ਕੀ ਹੋਊਗਾ ਜੀ। ਹਾਂ।
ਐਦੂ ਕੋਈ ਸ਼ਰਮ ਲਾਇਕ ਗੱਲ ਹੋਊ ਦੱਸ?
ਸਹੀ ਗੱਲ ਆ ਜੀ।
ਕੀ ਕਿਤੇ ਸੱਚਾਈ ਆ ਵੀ ਸਰਿੰਜਾਂ ਚੋਰੀ
ਹਾਂਜੀ। ਅਤੇ ਸਹੀ ਗੱਲ ਆ।
ਤੇ ਸੇਫ ਕਿੱਥੇ ਰਹਿ ਗਏ ਆਪਾਂ?
ਪਿੱਛੇ ਹੁਣ ਦੇਖੋ ਦਿਆਲਪੁਰੇ ਉਹ ਲੱਸੀ ਵਾਲਾ ਡੋਲੂ ਵੀ ਖੋਹ ਕੇ ਲੈ ਗਏ।
ਲੈ ਦੱਸੋ, ਲੱਸੀ ਉਹਨਾਂ ਦਾ ਕਾਲਜਾ ਮੱਚਦਾ ਪੀ ਕੇ ਭੜਕਦਾ ਚਿੱਟਾ ਆ, ਸਾਰਾ ਦਿਲ ਮੱਚਦਾ।
ਹਾਂਜੀ। ਹਾਂਜੀ।
ਉਹ ਹੋਰ ਜਿਹੜੀ ਸਟਿੰਗ ਪਟਿੰਗ ਆ ਉਹ ਕਾਹਤੋਂ ਪੀਂਦੇ ਆ? ਇਸੇ ਕਾਰਨ ਦਾ ਪੀਂਦੇ ਆ।
ਸਹੀ ਗੱਲ ਆ, ਹਾਂਜੀ।
ਜਾਂ ਹੋਰ ਠੰਡੇ ਦੀ ਬੋਤਲ ਦੋ ਦੋ ਲੀਟਰ ਕੇ ਉਹਨਾਂ ਦਾ ਕਾਲਜਾ ਹੀ ਮੱਚੀ ਜਾਂਦਾ। ਮੈਂ ਕਿਸੇ ਚਿੱਟੇ ਵਾਲੇ ਨਾਲ ਕੰਮ ਕਰਿਆ ਬੂਟਾ ਸਿਆਂ ਵੀ ਖੇਤੀਬਾੜੀ ਦਾ।
ਹਾਂ। ਹਾਂ। ਹਾਂਜੀ।
ਮੇਰੀ ਉਮਰ ਪੰਜਾਹ ਸਾਲ, ਉਹਦੀ ਉਮਰ ਤੀਹ ਸਾਲ।
ਅੱਛਾ।
ਬਾਈ ਉਖੜ ਗਿਆ।
ਠੀਕ ਆ।
ਉਖੜ ਕੇ ਕਹਿੰਦਾ ਯਾਰ ਮੈਨੂੰ ਕਹਿੰਦਾ ਲਿਆ ਕੇ ਦੇ ਦੋ ਲੀਟਰ ਦੀ ਅਖੇ ਕੋਕ ਦੀ ਬੋਤਲ, ਭੋਲਿਆ ਤੇਰੇ ਨਾਲ ਫੇਰ ਵੱਟ ਪਵਾਉ।
ਲਓ ਦੇਖ।
ਆਹ ਤਾਂ ਹਾਲ ਹੋਏ ਪਏ ਐ। ਤੇ ਲੱਸੀ ਤਾਂ ਇਹਨਾਂ ਨੂੰ ਮੱਲੋ ਮੱਲੀ ਚਾਹੀਦੀ ਹੈ, ਲੱਸੀ ਉਹ ਮਿਲਦੀ ਨਹੀਂ ਇਹਨਾਂ ਨੂੰ।
ਹਾਂਜੀ।
ਲੱਸੀ ਇਹਨਾਂ ਨੂੰ ਮਿਲੂ ਤਾਂ ਤਾਂ ਹੀ ਜੇ ਕਿਸੇ ਦੇ ਘਰੇ ਕੁਛ ਛੱਡਣਗੇ, ਛੱਡਦੇ ਤਾਂ ਹੈ ਨਹੀਂ ਕਿਸੇ ਦੇ ਕੁਛ।
ਸਹੀ ਗੱਲ ਆ, ਹਾਂਜੀ। ਹਾਂਜੀ।
ਹੈ
ਸਹੀ ਗੱਲ ਹੈ।
ਕਿਤੇ ਤਾਰਾਂ ਲਾ ਲੀਆਂ, ਦੱਸ ਤਾਰਾਂ ਨਾਲ ਤੁਹਾਡਾ ਕੀ ਬਣਦਾ? ਵੀਹ ਰੁਪਈਏ ਦੀ ਤਾਂ ਤਾਰ ਨਹੀਂ ਨਿਕਲਦੀ, ਜੱਟ ਦੇ ਤੁਸੀਂ ਗਲ ਪਵਾ ਦਿੰਦੇ ਪੰਜ ਹਜ਼ਾਰ ਰੁਪਈਆ।
ਸਹੀ ਗੱਲ ਆ, ਹਾਂਜੀ।
ਉਹ ਭਲਿਓ ਮਾਨਸੋ, ਤੁਸੀਂ ਜੱਟ ਦੇ ਪੁੱਤ ਆ, ਜੱਟ ਦੇ ਕੋਲੇ ਰਹਿੰਦੇ ਆ ਹਰ ਵਕਤ, ਤੇ ਤੁਸੀਂ ਜੱਟ ਦਾ ਤਾਂ ਸੋਚੋ ਕੁਛ।
ਹਾਂਜੀ।
ਹੈਂ
ਸਹੀ ਗੱਲ ਆ।
ਕਾਹਤੋਂ ਕਿਸੇ ਦੀ ਚੋਰੀ ਕਰਦੇ ਆ ਬਈ? ਆਪਦਾ ਕਮਾ ਕੇ ਖਾਓ। ਚੰਗੇ ਚੰਗੇ ਘਰਾਂ ਦੇ ਮੁੰਡੇ ਯਾਰ Buta Singh, ਚੰਗੇ ਚੰਗੇ ਸਰਦਾਰਾਂ ਦੇ ਜਵਾਕ।
ਹਾਂਜੀ।
ਇਦੋਂ ਵੱਧ ਨਹੀਂ ਇਹ ਜੇ ਆਪਾਂ ਕਹੀਏ ਵੀ ਸਰਿੰਜਾਂ ਤੋਂ ਵੱਧ ਚੋਰੀ। ਹੁਣ ਤੂੰ ਦੇਖ ਲੈ ਵੀ ਸੇਫ ਕੀ ਹੈ ਬੰਦਾ
ਹਾਂਜੀ ਹਾਂਜੀ, ਹੋਰ ਤਾਂ ਛੱਡਣਾ ਹੀ ਕੀ ਆ।
ਜਦੋਂ ਸਰਿੰਜਾਂ ਚੋਰੀ ਹੈ।
ਹਾਂਜੀ।
ਆਹ ਸਟਿੰਗਾਂ ਸਟੁੰਗਾਂ 'ਚ ਪਾ ਕੇ ਇਹ ਕੈਪਸੂਲ ਪੀਂਦੇ ਆ, ਰਹੇ ਰੱਬ ਦਾ ਨਾਂ। ਤੇ ਜਿਹੜੀਆਂ ਪੰਚਾਇਤਾਂ ਆਪਾਂ ਬਣਾਉਣੇ ਆ ਸਿਆ,
ਹਾਂਜੀ।
ਕੀ ਗੱਲ ਹੈ, ਇਹ ਇਹਨਾਂ ਦਾ ਫਰਜ਼ ਨਹੀਂ ਬਣਦਾ ਦੇਖ ਕੇ ਦੱਸਣਾ?
ਹਾਂਜੀ ਹਾਂਜੀ।
ਹੈ ਹੁਣ ਜੇ ਮੰਨ ਲਾ ਆਮ ਬੰਦਾ ਦੱਸੂ ਕਿਸੇ ਨੂੰ ਵੀ ਯਾਰ ਤੁਹਾਡਾ ਪੁੱਤ ਧੀ ਨਸ਼ਾ ਕਰਦਾ ਹੈ, ਹਨਾ, ਉਹਦੇ ਤੇ ਅਗਲਾ ਹੋਰ ਗੱਲ ਕਰੂ।
ਸਹੀ ਗੱਲ। ਹਾਂਜੀ।
ਜੇ ਪੰਚਾਇਤ ਹੈ, ਹੁਣ ਪੰਚਾਇਤਾਂ ਦਾ ਸਾਰੇ ਹੁਣ ਆਪਣੇ ਦੇਖਿਆ ਯੁੱਧ ਨਸ਼ੇ ਵਿਰੁੱਧ ਦੇਖਿਆ ਹੀ ਗਿਆ ਨਾ,
ਹਾਂਜੀ। ਸਹੀ, ਹਾਂਜੀ।
ਉਹਦੇ ਤੇ ਐਂ ਹੱਥ ਧਰਾ ਕੇ ਹਾਂਜੀ ਅਸੀਂ ਸਹੁੰ ਖਾਂਦੇ ਹਾਂ ਜੀ, ਅਸੀਂ ਤੁਹਾਨੂੰ ਦੱਸਾਂਗੇ, ਅਸੀਂ ਮਗਰ ਨਹੀਂ ਜਾਵਾਂਗੇ। ਤੇ ਫਿਰ ਉਹ ਆ ਕਿਵੇਂ ਜਾਂਦੇ ਆ ਜਿਨ੍ਹਾਂ ਕੋਲੋਂ ਗੋਲੀਆਂ ਫੜੀਆਂ ਜਾਂਦੀਆਂ, ਜ਼ਮਾਨਤਾਂ ਕਿਵੇਂ ਹੋ ਜਾਂਦੀਆਂ ਜੇ ਤੁਸੀਂ ਮਗਰ ਨਹੀਂ ਗਏ?
ਕੌਣ ਛ ਹਾਂ, ਕੌਣ ਛਡਾਉਂਦਾ ਉਹਨਾਂ ਨੂੰ?
ਉਹਨਾਂ ਨੂੰ ਛਡਾਉਣਾ ਕੀ ਨਾ, ਪਹਿਲੀ ਗੱਲ ਤਾਂ ਪੁਲਿਸ ਹੀ ਨਹੀਂ ਉਹਨਾਂ ਦੇ ਪਰਚੇ ਹੀ ਨਹੀਂ ਪਾਉਂਦੀ ਟਿਕਾ ਕੇ।
ਸਹੀ ਗੱਲ ਹੈ।
ਦੂਜੇ ਨੰਬਰ ਤੇ ਮਗਰ ਛਡਾਉਣ ਵਾਲੇ ਪੰਚਾਇਤ ਹੀ ਜਾਊ, ਹੋਰ ਦੂਜੇ ਨੇ ਲੈਣਾ ਕੀ ਹੈ?
ਹਾਂਜੀ, ਇਹ ਤਾਂ।
ਇਹ ਹੈ ਜੀ ਇਹਦੀ ਜ਼ਮਾਨਤ ਹੀ ਨਾ ਹੋਵੇ। ਇੱਥੇ ਲਿਆ ਕੇ ਦੱਸੋ ਇਹਨਾਂ ਤੋਂ ਕੀ ਗੱਡਾ ਧਕਾਉਣਾ ਹੈ? ਆਪ ਤਾਂ ਇਹਨਾਂ ਨੇ ਮਰਨਾ ਹੀ ਹੈ। ਫੇਰ ਏਡਜ਼ ਦੇ ਸਰਿੰਜਾਂ ਲਾ ਲਾ ਕੇ ਚਾਲੀ ਪਰਸੈਂਟ ਸ਼ਿਕਾਰ ਹੋ ਗਏ ਲੋਕ।
ਹਾਂਜੀ।
ਸਾਰਾ ਡਾਟਾ ਸਰਕਾਰ ਕੋਲੇ ਵੀ ਕਿੰਨਿਆਂ ਨੂੰ ਏਡਜ਼ ਹੈ, ਕਿੰਨਿਆਂ ਨੂੰ ਕਾਲਾ ਪੀਲੀਆ। ਕਾਲਾ ਪੀਲੀਆ ਤਾਂ ਵੱਟ ਤੇ ਹੈ ਇਹਨਾਂ ਨੂੰ।
ਠੀਕ ਆ, ਹਾਂਜੀ।
ਤੇ ਕਾਲਾ ਪੀਲੀਆ ਇਹੋ ਜਿਹੀ ਇੱਕ ਭਿਆਨਕ ਬਿਮਾਰੀ ਹੈ, ਡਾਕਟਰ ਸਾਹਿਬ ਤਾਂ ਸਾਰਾ ਦੱਸਦੇ ਆਪਾਂ ਨੂੰ ਵੀ ਜੇ ਉਹਦੇ ਕੋਲੇ ਵੀ ਬਹਿ ਗਿਆ ਹੈ ਤਾਂ ਸਾਹ ਰਾਹੀਂ ਵੀ ਹੋ ਜਾਂਦਾ,
ਹਾਂ। ਹਾਂਜੀ। ਬਹੁਤ ਖਤਰਨਾਕ ਆ, ਨਾ ਛੇਤੀ ਆਰਾਮ ਆਵੇ ਜੀ।
ਛੂਤ ਦੀ ਬਿਮਾਰੀ ਹੈ।
ਹਾਂਜੀ।
ਹੈ
ਹਾਂਜੀ।
ਐਵੇਂ ਇੱਕ ਖੁਰਕ ਦੀ ਹੁੰਦੀ ਹੈ।
ਉਹ ਠੀਕ ਆ।
ਹੁਣ ਕਿਸੇ ਬੰਦੇ ਦੇ ਖੁਰਕ ਇੰਨੀ ਜ਼ਿਆਦਾ ਪਈ ਹੈ, ਜੇ ਹੁਣ ਉਹਦੇ ਨਾਲ ਜਾ ਕੇ ਬੈਠਾਂਗੇ ਤਾਂ ਫਿਰ ਤਾਂ ਖੁਰਕ ਪਊਗੀ।
ਹਾਂਜੀ।
ਹੈਂ ਕਰਾਈ ਜਾਂਦੇ ਆ ਇਲਾਜ।
ਸਹੀ ਗੱਲ ਹੈ।
ਉਹ ਜਿਹੜੀ ਏਡਜ਼ ਜਿਹੜੀ ਬਿਮਾਰੀ ਹੋ ਗਈ, ਏਡ ਦਾ ਇਲਾਜ ਹੀ ਨਹੀਂ। ਖੁਰਕ ਪੈ ਗਈ, ਖੁਰਕ ਨਹੀਂ ਹਟਦੀ।
ਹੈਂ।
ਹਾਂਜੀ।
ਜੇ ਕੋਈ ਸਿਰ ਦੁਖਣ ਲੱਗ ਗਿਆ, ਸਿਰ ਨਹੀਂ ਹਟਦਾ, ਬੁਖਾਰ ਚੜ੍ਹਨ ਲੱਗ ਗਿਆ, ਬੁਖਾਰ ਨਹੀਂ ਹਟਦਾ। ਵੀ ਜਾਣੇ ਜਿਹੜੀ ਨੂੰ ਬੰਦੇ ਨੂੰ ਇਹ ਚੀਜ਼ ਹੋਈ, ਲੱਖ ਯਤਨ ਕਰ ਲੈਣ ਡਾਕਟਰ, ਉਹ ਰੋਗ ਨਹੀਂ ਟੁੱਟਦਾ।
ਇਮਿਊ ਹਾਂਜੀ ਹਾਂਜੀ, ਇਮਿਊਨਿਟੀ ਖਤਮ ਹੋ ਜਾਂਦੀ ਹੈ ਨਾ ਜੀ।
ਹਾਂ, ਬਸ ਉਹਦੇ ਉਹਦੇ 'ਚ ਇੰਨੀ ਤਾਕਤ ਆ ਜਾਨੋਂ ਮਾਰਨ ਦੀ ਏਡਜ਼ 'ਚ।
ਹਾਂਜੀ। ਸਰਕਾਰਾਂ ਨੂੰ ਜ਼ਰੂਰ ਚਾਹੀਦਾ ਨਾ ਇਹਨਾਂ ਗੱਲਾਂ ਵੱਲ ਧਿਆਨ ਦੇਣ।
ਸਰਕਾਰਾਂ ਹੋਰ ਤਾਂ ਬਥੇਰਾ ਕੁਛ ਕਰੀ ਜਾਂਦੀਆਂ,
ਹਾਂਜੀ।
ਇਹ ਵੀ ਕਰ ਲੈਣ, ਐਵੇਂ ਉੱਥੇ ਗਲੀਆਂ ਨਾਲੀਆਂ ਪੱਟ ਕੇ ਸੱਟ ਦਿੰਦੇ ਆ। ਪਹਿਲਾਂ ਹੀ ਉਹ ਤਾਂ ਵਧੀਆ ਲੱਗੀਆਂ ਹੁੰਦੀਆਂ, ਆਂਢੀ ਗੁਆਂਢੀ ਲੜੀ ਜਾਂਦੇ, ਉਹਨਾਂ ਤੋਂ ਦੱਸੋ ਕੀ ਲੈਣਾ ਗਲੀਆਂ ਨਾਲੀਆਂ ਤੋਂ। ਹੁਣ ਤਾਂ ਇੱਕ ਹੋਰ ਆ ਬੂਟਾ ਸਿਆਂ ਗੱਲ,
ਹਾਂਜੀ। ਹਾਂਜੀ।
ਜਿਹੜੀ ਸਚਾਈ ਕੌੜੀ ਹੁੰਦੀ ਹੈ। ਹੁਣ ਜਿੰਨੇ ਮੈਂਬਰ ਬਣੇ ਵੇ ਆ, ਆਪਦੇ ਘਰੇ ਦੋ ਦੋ ਲੇਟਾਂ ਲਾ ਲਈਆਂ, ਆਪਣੇ ਹਲਕੇ ਦੀ ਗੱਲ ਹੀ ਆਪਣੇ ਪਿੰਡ ਦੀ ਵੀ ਹੈ,
ਹਾਂਜੀ। ਉਹ ਠੀਕ। ਹਾਂਜੀ।
ਆਪਦੀਆਂ ਦੇਹਲੀਆਂ ਪੱਕੀਆਂ ਕਰ ਲਈਆਂ, ਆਪਦੇ ਘਰ ਨੂੰ ਜਿਹੜੀ ਮੇਨ ਆਪਦੀ ਬੀਹੀ ਆ, ਆਪਦੀ ਛੱਡੀ ਵੀ
ਹਾਂਜੀ। ਠੀਕ ਆ।
ਉਹ ਪੱਕੀ ਕਰ ਲਈ,
ਹਾਂਜੀ।
ਦੇਹਲੀਆਂ ਪੱਕੀਆਂ ਕਰ ਲਈਆਂ। ਇੱਕ ਮੈਂ ਐਸਾ ਦੇਖਿਆ ਗਰੀਬ ਪਰਿਵਾਰ, ਉਹਦੇ ਤੀਹ ਇੱਟਾਂ ਨਾ ਲੱਗਣ।
ਅੱਛਾ ਜੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਕੁਛ ਤਾਂ ਘੱਟੋ ਘੱਟ ਸ਼ਰਮ ਮੰਨੋ ਵੀ ਉਹ ਗਰੀਬ ਬੰਦਾ, ਉਹਦੇ ਤੁਸੀਂ ਤੀਹ ਇੱਟਾਂ ਨਹੀਂ ਲਾਉਂਦੇ, ਤੁਸੀਂ ਆਪਦੀਆਂ ਦੇਹਲੀਆਂ ਤਾਂ ਤੱਕ ਪੱਕੀਆਂ ਕਰੀ ਬੈਠੇ ਆ,
ਹਾਂਜੀ।
ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਨੂੰ ਜ਼ਿਆਦਾ ਲੋੜ ਆ ਇੰਟਰਲੋਕ ਦੀ, ਉਹ ਗਰੀਬ ਨੂੰ ਨਹੀਂ ਲੋੜ
ਹਾਂਜੀ ਹਾਂਜੀ।
ਹੈ। ਇਹ ਕਿੱਥੇ ਬੈਠਾ ਪ੍ਰਸ਼ਾਸਨ, ਕਿੱਥੇ ਕਰਦਾ ਇਹ ਨਿਸ਼ਾਨਦੇਹੀ ਜਾ ਕੇ ਵੀ ਭਾਈ ਕਿੱਥੇ ਰਹਿੰਦੀ ਹੈ, ਕਿੱਥੇ ਲੱਗਣ ਵਾਲੀ ਹੈ?
ਸਹੀ ਗੱਲ ਹੈ।
ਚਾਲੀ ਪਰਸੈਂਟ ਬੂਟਾ ਸਿਆਂ ਕੋਟਾ ਪੰਚਾਇਤ ਕੋਲੇ ਹੁੰਦਾ, ਜਿਹੜੀਆਂ ਆਪਣੀਆਂ ਜ਼ਮੀਨਾਂ ਠੇਕੇ ਤੇ ਲੱਗਦੀਆਂ।
ਹਾਂਜੀ।
ਚਾਲੀ ਪਰਸੈਂਟ ਚੋਂ ਤੂੰ ਆਪਣੇ ਪਿੰਡ 'ਚ ਹੀ ਲਾ ਲਾ,
ਹਾਂਜੀ।
ਬੋਰ ਲਾਉਣੇ ਹੁੰਦੇ ਆ ਪਿੰਡ 'ਚ। ਕੀ ਦਸ ਘਰ ਗਰੀਬ ਬੰਦੇ ਆ, ਹੁਣ ਹੁਣ ਅੱਜ ਬੋਰ ਲਾਉਣ ਬਹਿ ਜਾ, ਲੱਖ ਰੁਪਈਆ ਲੱਗਦਾ ਗਰੀਬ ਦਾ
ਠੀਕ ਆ। ਹਾਂਜੀ।
ਹੈ। ਤੇ ਲੱਖ ਰੁਪਈਆ ਜੇ ਦਸ ਘਰਾਂ ਨੇ ਤਾਂ ਦਸ ਲੱਖ ਰੁਪਈਆ ਲਾਤਾ।
ਸ
ਤੇ ਸਰਕਾਰ ਦਾ ਜਿਹੜਾ ਚਾਲੀ ਪਰਸੈਂਟ ਪੈਸਾ ਪਿਆ ਉਹ ਬੋਰ ਲਾਉਣ ਵਾਸਤੇ ਹੀ ਹੁੰਦਾ। ਦੱਸ ਮੈਨੂੰ ਵੀ ਕਿਹਦੇ ਲਾਤਾ ਵੀ ਇਹ ਬੋਰ ਆ ਦਸ ਘਰ ਗਰੀਬ ਬੰਦੇ ਪਾਣੀ ਪੀ ਜਾਂਦੇ ਆ।
ਉਹ ਠੀਕ ਆ। ਵੀ ਸਾਂਝਾ ਬੋਰ ਲੱਗਿਆ ਹੋਵੇ।
ਸਾਂਝਾ ਕਿਤੇ ਲੱਗਿਆ ਦੇਖਿਆ? ਤੇ ਆਪਾਂ ਬਾਹਰਲੇ ਪਿੰਡਾਂ 'ਚ ਕਿੰਨਿਆਂ 'ਚ ਗਏ ਆ, ਕਿੰਨੇ ਕਿੰਨੇ ਬੋਰ ਲਾ ਕੇ ਕਿੰਨੇ ਕਿੰਨੇ ਕਨੈਕਸ਼ਨ ਦਿੱਤੇ ਆ।
ਸਹੀ ਗੱਲ ਹੈ।
ਤੇ ਇਹ ਇਹਨਾਂ ਨੂੰ ਲਾਗੂ ਕਿਹੜੀ ਪੰਚਾਇਤ ਕਰਾਊਗੀ? ਤੇ ਫਿਰ ਆਪਣੇ ਪਿੰਡ ਦੀ ਨਹੀਂ ਕਰਾਊ ਤੇ ਹੋਰ ਕਰਾਊ ਕੌਣ?
ਹਾਂਜੀ ਹਾਂਜੀ, ਇਹ ਤਾਂ ਪਿੰਡ ਦੀ ਪੰਚਾਇਤ ਹੀ ਕਰਾਊ ਨਾ।
ਗੂੰਗੇ ਗੂੰਗੇ ਬਣੇ ਨਹੀਂ ਸਰਨਾ ਵੀ ਜੇ ਗੂੰਗੇ ਗੂੰਗੇ ਬਣ ਜਾਂਗੇ ਨਾ ਆਪਾਂ ਵੀ ਆਪ ਦਾ ਹੀ ਕਰੀ ਜਾਂਦੇ ਆ।
ਸਹੀ ਗੱਲ ਆ। ਹਾਂਜੀ। ਹਾਂਜੀ।
ਤੁਸੀਂ ਇੱਕ ਹੋਰ ਵੇਖੋ ਇਹਨਾਂ 'ਚ, ਮੈਂ ਤਾਂ ਨਾ ਬੀਡੀਓ ਸਾਹਿਬ ਨੂੰ ਮੈਂ ਬੇਨਤੀ ਕਰਦਾ ਹੁੰਦਾ ਤੇ ਕਰਦੇ ਵੀ ਆ ਹੁਣ ਵੀ, ਭਗਵੰਤ ਮਾਨ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਵੀ ਜਦੋਂ ਤੁਸੀਂ ਇਹ ਪਤਾ ਕਿਹਦੇ ਕਰਦੇ ਆ ਇਹ ਬੂਟਾ ਸਿੰਘ ਜਾ ਕੇ, ਜੇ ਮਾੜਾ ਮੋਟਾ ਕੋਈ ਕੰਮ ਕਰਨਾ ਵੀ ਹੈ, ਜਿਹਨੇ ਵੋਟਾਂ ਪਾਈਆਂ,
ਹਾਂਜੀ। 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 ਠੀਕ ਆ। ਹਾਂਜੀ।
ਜਦੋਂ ਤੂੰ ਭਲਿਆ ਮਾਨਸਾ ਬਣ ਗਿਆ, ਸਰਪੰਚ ਬਣ ਗਿਆ, ਮੈਂਬਰ ਬਣ ਗਿਆ, ਤੇਰੇ ਭਾਜੀ ਤਾਂ ਤੈਨੂੰ ਸਾਰਿਆਂ ਨੇ ਪਾਤੀਆਂ, ਤੂੰ ਜਿੱਤ ਗਿਆ।
ਜ ਹਾਂ, ਤੂੰ ਜਿੱਤ ਗਿਆ ਬਸ, ਹਾਂ।
ਹੁਣ ਜੇ ਭਗਵੰਤ ਮਾਨ ਕਹੇ ਵੀ ਮੈਨੂੰ ਤਾਂ ਬਾਈ ਕਾਂਗਰਸ ਨੇ ਵੋਟਾਂ ਨਹੀਂ ਪਾਈਆਂ, ਮੈਂ ਤਾਂ ਉਹਨਾਂ ਨੂੰ ਆਟਾ ਦਾਲ ਦੇਣਾ ਨਹੀਂ।
ਹਾਂਜੀ। ਹਾਂਜੀ।
ਮੋਦੀ ਕਹੇ ਬਾਈ ਫੁੱਲ ਨੂੰ ਦਿੱਤਾ, ਇਹਨਾਂ ਨੇ ਵੋਟ ਨਹੀਂ ਪਾਈ, ਮੈਂ ਤਾਂ ਦੇਣਾ ਨਹੀਂ।
ਹਾਂਜੀ।
ਇਹ ਯਾਰ ਰਾਜੇ ਬਣ ਗਏ, ਇਹਨਾਂ ਨਾਲ ਇਹਨਾਂ ਦੇ ਭਾਦੀ ਤਾਂ ਸਾਰਿਆਂ ਨੇ ਪਾਤੀਆਂ।
ਸਹੀ ਗੱਲ ਆ, ਹਾਂਜੀ।
ਇਹ ਕੋਈ ਨੀਤੀ ਪਾਲਿਸੀ ਥੋੜ੍ਹਾ ਰੱਖ ਕੇ ਚੱਲੂਗੀ।
ਸਹੀ ਗੱਲ ਆ, ਸਾਰਿਆਂ ਨੂੰ ਇੱਕ ਹੀ ਸਮਾਨ ਹੀ।
ਮੈਂ ਇਹ ਦੇਖਿਆ ਸਿਆਸੀਆਂ 'ਚ ਇਹਨਾਂ 'ਚ, ਫੇਰ ਵੇਖ ਜਿਹੜੇ ਬੰਦੇ ਇਹਨਾਂ ਮਗਰ ਜ਼ੋਰ ਲਾਈ ਜਾਣਗੇ ਉਹਨਾਂ ਪਿੱਛੇ ਸੱਟ ਦਿੰਦੇ ਆ ਇਹ।
ਹਾਂਜੀ। ਠੀਕ ਆ।
ਉਹ ਬੰਦੇ ਤਾਂ ਤੁਸੀਂ ਭਲੇ ਮਾਨਸੋ ਜਿਹੜੇ ਮਗਰ ਤੁਹਾਡੇ ਨਾਲ ਜੁੜੇ ਹੋਏ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਲਾ ਪਾ ਕੇ ਨਾਲ ਜਿਤਾ ਤਾ, ਉਹਨਾਂ ਨਾਲ ਮਾੜਾ ਮੋਟਾ ਤਾਂ ਤਾਲਮੇਲ ਬਣਾ ਲਓ।
ਹਾਂਜੀ। ਸਹੀ ਗੱਲ ਆ ਜੀ, ਹਾਂਜੀ।
ਜਿਹੜਿਆਂ ਨੇ ਵੋਟ ਨਹੀਂ ਪਾਈ ਹੁੰਦੀ, ਲੜਦੇ ਹੁੰਦੇ ਆ, ਉਹ ਨਵੇਂ ਆ ਜਾਂਦੇ ਆ ਮੂਹਰੇ, ਉਹਨਾਂ ਦੇ ਜਾ ਕੇ ਫੋਨ ਅਟੈਂਡ ਕਰਨ ਲੱਗ ਜਾਂਦੇ, ਉਹਨਾਂ ਦੇ ਬੱਲੇ ਬੱਲੇ, ਉਹੀ ਜਕਾਰੇ ਲਾਉਣ ਵਾਲੇ, ਉਹੀ ਲੋਹੜੀਆਂ ਦੀਵਾਲੀਆਂ ਦੇ ਦੁਸਹਿਰਿਆਂ ਦੇ ਵਧਾਈਆਂ ਦੇਣ ਵਾਲੇ।
ਹਾਂਜੀ।
ਹੈਂ, ਆਪਣੇ ਪਿੰਡ ਦਾ ਵਿਕਾਸ ਕਿੱਥੋਂ ਹੋ ਜੂ? ਭਾਲਦੇ ਆ ਵਿਕਾਸ। ਇਹ ਇਹਨਾਂ ਦੇ ਹੀ ਢਿੱਡ ਭਰ ਜਾਣ ਬਹੁਤ ਹੈ, ਇਹ ਸਰਪੰਚਾਂ ਦੇ ਹੀ ਢਿੱਡ ਭਰ ਜਾਣ।
ਹਾਂਜੀ।
ਪਰ ਮੈਂ ਤੈਨੂੰ ਆਣਾ ਇੱਕ ਗੱਲ, ਇਹ ਖਾ ਲੈਣ ਜੀ ਸਦਕੇ ਖਾਣ, ਠੀਕ ਹੈ।
ਹਾਂਜੀ।
ਸਰਕਾਰ ਕੋਲੇ ਲੈ ਗਏ ਗਰੀਬ ਤੋਂ, ਲੈ ਗਏ ਅਮੀਰ ਤੋਂ, ਸਰਕਾਰ ਕੋਲੇ ਹਰ ਘਰੋਂ ਪੈਸਾ ਜਾਂਦਾ।
ਬਿਲਕੁਲ।
ਜਦੋਂ ਇਹਨਾਂ ਦਾ ਇਹਨਾਂ ਨੇ ਖਾ ਲਿਆ,
ਹਾਂਜੀ।
ਸਿਆਣੇ ਆਂਦੇ ਆ ਤਪੋਂ ਰਾਜ ਤੇ ਰਾਜੋਂ ਨਰਕ।
ਹਾਂਜੀ, ਨਾਰਾਜ਼।
ਨਰਕ ਪਤਾ ਕੀ ਬਣਦਾ ਫਿਰ? ਆਹੀ ਜਦੋਂ ਬੂਟਾ ਸਿਆ ਮੈਂ ਤੇਰਾ ਨਾ ਕੋਈ ਦੇਖ ਕੇ ਕੰਮ ਕਰਕੇ ਗਿਆ, ਮੈਂ ਕੋਈ ਪਿੰਡ 'ਚ ਗਰੀਬ ਅਮੀਰ ਨਾ ਦੇਖਿਆ, ਕੋਈ ਇਲਾਜ ਯੋਗ ਪਿਆ, ਕੋਈ ਅੰਗਹੀਣ ਬੰਦਾ ਪਿਆ, ਜਿਹੜਾ ਚੰਗਾ ਭਲਾ ਹੋਊ ਉਹਨੂੰ ਤਾਂ ਟਰਾਈਸਾਈਕਲ ਜਾਂ ਸਕੂਟਰੀ ਦਵਾ ਦੇਣਗੇ।
ਹਾਂ। ਹਾਂਜੀ।
ਜਿਹੜਾ ਅਤੀ ਗਰੀਬ ਹੋਊ, ਜਿਹਦਾ ਜ਼ਰੂਰੀ ਹੋਊ, ਉਹਨੂੰ ਕਹੋਗੇ ਜੇ ਅਸੀਂ ਲਿਖਤਾ ਤਾਂ ਉਹਨੂੰ ਮਿਲੂਗਾ ਨਹੀਂ, ਮਿਲਦਾ ਨਹੀਂ। ਮੈਨੂੰ ਤੂੰ ਵੋਟ ਨਹੀਂ ਪਾਈ, ਮੈਂ ਤੈਨੂੰ ਲਿਖਦਾ ਨਹੀਂ।
ਮੈਂ ਲਿਖਦਾ ਨਹੀਂ, ਬਸ ਉਹ ਰਹਿ ਜਾਂਦਾ ਜੀ।
ਹਾਂ, ਤੇ ਫਿਰ ਇਹਨਾਂ ਦੇ ਕੀੜੇ ਨਹੀਂ ਪੈਣਗੇ ਤੇ ਹੋਰ ਕਿਹਦੇ ਪੈਣਗੇ?
ਸਹੀ ਗੱਲ ਆ।
ਤੇ ਕੀੜੇ ਪਾਉਣੇ ਵੀ ਚਾਹੀਦੇ ਆ ਪਰਮਾਤਮਾ ਨੂੰ।
ਹਾਂਜੀ।
ਤਪੋ ਰਾਜ ਤੇ ਰਾਜ ਤੋਂ ਨਰਕ ਤਾਂ ਫਿਰ ਬਣਨਾ ਹੀ ਹੈ।
ਬਿਲਕੁਲ ਬਿਲਕੁਲ।
ਇਹ ਗੱਲਾਂ ਇੰਨੀਆਂ ਕੁ ਅੱਜ ਆਪਾਂ ਬੇਨਤੀਆਂ ਕਰਨੀਆਂ। ਭਗਵੰਤ ਮਾਨ ਸਿਆਂ, ਆਹ ਚੈਨਾ ਚੂਨਾ ਡੋਰ ਦੇ ਤੂੰ ਟਕਾ ਕੇ ਤੰਦ ਕੱਸ ਦੇ।
ਸਹੀ ਗੱਲ ਆ ਜੀ।
ਮੁੱਖ ਮੰਤਰੀ ਸਾਹਿਬ ਸਾਡੀ ਸੁਣ ਲਓ, ਜਿੰਨੇ ਵੀ ਤੁਸੀਂ ਮੰਤਰੀ, ਤੁਹਾਡੇ ਤੱਕ ਜਿੱਥੋਂ ਤੱਕ ਸਾਡੀ ਬਾਤ ਜਾਂਦੀ ਹੈ, ਮਾੜਾ ਜਿਹਾ ਇਹਨਾਂ ਗੱਲਾਂ ਤੇ ਧਿਆਨ ਕਰ ਲਓ। ਇਕੱਲੇ ਗੱਲਾਂ ਚੁਟਕਲਿਆਂ ਨਾਲ ਨਹੀਂ ਕੁਛ ਬਣਨਾ।
ਹਾਂਜੀ।
ਪਹਿਲਾਂ ਆਪਣੇ ਆਪ ਦੀ ਆਪਣੇ ਪੰਜਾਬ ਦੀ ਜਵਾਨੀ ਬਾਰੇ ਸੋਚੋ।
ਸਹੀ ਗੱਲ ਹੈ।
ਹੈਂ, ਹੁਣ ਚਲੋ ਦਸ ਲੱਖ ਦਾ ਕਾਰਡ ਬਣਾਉਂਦਾ ਭਗਵੰਤ ਮਾਨ, ਕੋਈ ਮਾੜਾ ਨਹੀਂ, ਬਣਾ ਦੇ ਉਹਦਾ ਹੱਕ ਬਣਦਾ, ਉਹਨੂੰ ਲੋਕਾਂ ਨੇ ਵੋਟਾਂ ਪਾਈਆਂ।
ਹਾਂਜੀ, ਵਧੀਆ ਗੱਲ ਆ।
ਜੇ ਹੁਣ ਉਹ ਕਰਕੇ ਕੰਮ ਸੁਣਾਊ, ਮੈਂ ਕਾਰਡ ਬਣਾਉਣਾ, ਮੈਂ ਤੁਹਾਡਾ ਫਲਾਨਾ ਕਰਦਾ, ਤੇ ਹੋਰ ਕੌਣ ਕਰੂਗਾ ਜਦੋਂ ਤੂੰ ਸਾਡੇ ਪੰਜਾਬ ਦਾ ਰਾਜਾ ਤੂੰ ਹੈ।
ਹਾਂ। ਆ ਮੁੱਖ ਮੰਤਰੀ ਬਣਾ ਤਾ ਲੋਕਾਂ ਨੇ ਤੈਨੂੰ।
ਹਾਂ, ਪ੍ਰਧਾਨ ਮੰਤਰੀ ਮੋਦੀ ਹੈ, ਆਪਣਾ ਰਾਜਾ ਉਹ ਹੈ।
ਹਾਂਜੀ।
ਹੈਂ,
ਹਾਂਜੀ।
ਇਹ ਪਰ ਆਹ ਜਿਹੜੇ ਘਟਾਲਿਆਂ ਵਾਲੇ ਤੇ ਆਹ ਜਿਹੜੇ ਪਿੰਡ ਦੇ ਧੜੱਲੇਦਾਰ ਬਣਦੇ ਆ ਆਪਣੇ ਆਪ 'ਚ ਲੈ ਕੇ, ਕੋਈ ਕਿਸੇ ਨੇ ਦਾਰੂ ਪਿਆ ਕੇ ਵੋਟਾਂ ਲੈ ਲਈਆਂ, ਜਿਹਨੇ ਦਾਰੂ ਪਿਆ ਕੇ ਵੋਟਾਂ ਦੇ ਕੇ ਸਰਪੰਚ ਬਣ ਗਿਆ Buta Singh ਇੱਕ ਡੱਕਾ ਨਹੀਂ ਕਰਦਾ।
ਹਾਂ।
ਐਡਾ ਧੀਆਂ ਭੈਣਾਂ ਦਾ ਬੇਇੱਜ਼ਤਾ ਆਦਮੀ ਹੋਊ ਦੁਨੀਆ ਤੇ ਨਹੀਂ ਹੋਣਾ ਇਹ ਜਿਹਾ।
ਹਾਂਜੀ।
ਲੋਕ ਵੀ ਪਰ ਉਹੇ ਜਿਹੇ ਛਿੱਤਰਾਂ ਦੇ ਲਾਇਕ ਹੈ ਜਾਣਗੇ ਉਹਨਾਂ ਨਹੀਂ, ਜਿਹਦੇ ਕੋਈ ਇੱਜ਼ਤ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ।
ਸਹੀ ਗੱਲ ਆ ਜੀ।
ਬੰਦੇ ਦਾ ਤਾਂ ਕੁਛ ਦੇਖ ਲਓ, ਕੱਲੀ ਕੱਲੀ ਦਾਰੂ ਚੱਕੀ ਫਿਰੋਂਗੇ ਭਲੇ ਮਾਨਸੋ, ਜਵਾਕ ਤੁਹਾਡੇ ਮਰੀ ਜਾਂਦੇ, ਕਿਸੇ ਤੇ ਚਾਈਨਾ ਡੋਰ ਪੈ ਗਈ, ਕਿਸੇ ਤੇ ਕੁਛ ਹੋ ਗਿਆ, ਕਿਸੇ ਤੇ ਨਾਲੀ ਨਹੀਂ ਬਣੀ, ਕਿਸੇ ਦੀ ਪੁਲੀ ਟੁੱਟੀ ਪਈ ਹੈ।
ਹਾਂਜੀ, ਭਲੇ ਮਾਣਸ ਨੂੰ। ਹਾਂਜੀ।
ਤੁਸੀਂ ਜਾ ਕੇ ਬੀਡੀਓ ਸਾਹਿਬ ਨੂੰ ਮਿਲੋ, ਨਾਲ ਦੀ ਨਾਲ ਇੱਕ ਐਪਲੀਕੇਸ਼ਨ ਦਿਓ। ਇਹਨਾਂ ਦੀ ਕੀ ਤਾਕਤ ਆ ਨਾ ਕਰਨ ਇਹ?
ਹਾਂਜੀ।
ਇਹਨਾਂ ਦੀ ਕੀ ਤਾਕਤ ਆ Buta Singh ਵੀ ਮੋਹਰ ਨਾ ਲਾਉਣ ਇਹ ਆਪਣੇ ਕੰਮ ਤੇ?
ਸਹੀ ਗੱਲ ਆ ਜੀ, ਹਾਂ।
ਜਦੋਂ ਇਹ ਮੋਹਰ ਨਾ ਲਾਏ, ਉਦੋਂ ਚੱਕ ਕੇ ਬੀਡੀਓ ਸਾਹਿਬ ਨੂੰ ਦਰਖਾਸਤ ਦਿਓ ਜੀ, ਇਹ ਮੋਹਰ ਨਹੀਂ ਲਾਉਂਦਾ, ਦੇਖ ਇਹਦਾ ਬਣਦਾ ਕੀ ਹੈ।
ਹਾਂਜੀ।
ਇਹਨਾਂ ਤੋਂ ਮੈਂ ਸਾਰੇ ਲੋਕਾਂ ਨੂੰ ਅਪੀਲ ਬੇਨਤੀ ਕਰਦਾ ਵੀ ਜੇ ਹਾਂ ਠੀਕ ਹੈ, ਪਿੰਡ ਦੀ ਪੰਚਾਇਤ ਬਣ ਗਈ, ਸਰਪੰਚ ਬਣ ਗਿਆ, ਵਧੀਆ ਵੀ ਹੈ, ਵਿੱਚ ਵਿੱਚ ਘਟੀਆ ਵੀ ਹੈ।
ਹਾਂਜੀ।
ਜਿਹੜੇ ਘਟੀਆ ਇਹਨਾਂ ਤੋਂ ਖੁਸ਼ੀ ਕੋਈ ਡਰਨ ਦੀ ਲੋੜ ਨਹੀਂ, ਭੋਰਾ ਵੀ ਇਹ ਡੱਕਾ ਇੱਕ ਨਹੀਂ ਕਰ ਸਕਦੇ।
ਸਹੀ। ਹਾਂਜੀ।
ਇਹਨਾਂ ਵਾਸਤੇ ਵੀ ਬਰਾਬਰੀ ਕਾਨੂੰਨ ਹੈ ਤੇ ਆਪਣੇ ਵਾਸਤੇ ਵੀ ਬਰਾਬਰ।
ਆਪਣੇ, ਹਾਂਜੀ।
ਅੱਜ ਇੰਨੀਆਂ ਗੱਲਾਂ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।